ਖੰਨਾ ਦੇ ਚైనా ਡੋਰ ਦਾ ਕਹਿਰ 4 ਸਾਲ ਦਾ ਬੱਚਾ ਹੋਇਆ ਸ਼ਿਕਾਰ ਖੰਨਾ ਤੇ ਚైనా ਡੋਰ ਦਾ ਕਹਿਰ ਦੇਖਣ ਨੂੰ ਮਿਲਿਆ ਜਿਹਦਾ ਸ਼ਿਕਾਰ ਇੱਕ 4 ਸਾਲ ਦਾ ਬੱਚਾ ਹੋਇਆ ਖੰਨਾ ਦੇ ਮਾਤਾ ਰਾਣੀ ਮਹਿਲਾ ਚ ਰਹਿਣ ਵਾਲੇ ਇੱਕ 4 ਸਾਲ ਦਾ ਛੋਟਾ ਬੱਚਾ ਜੋ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਦੇ ਬਾਹਰ ਗਲੀ ਵਿੱਚ ਸੈਕਟਰ ਚਲਾ ਰਿਹਾ ਸੀ ਉੱਥੇ ਹੀ ਇੱਕ ਕੱਟੀ ਹੋਈ ਪਤਾ ਮੈਂ ਬਾਹਰ ਆ ਕੇ ਦੇਖਿਆ ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ ਜਦ ਦੇਖਿਆ ਤੇ ਕੱਟ ਲੱਗ ਗਿਆ ਮੈਂ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਤੇ ਜਦ ਮੈਂ ਸਟੀਚਸ ਲਵਾ ਕਰਦੀਆਂ ਵੀ ਜਿਹੜੀ ਚਾਈਨਾ ਡੋਰ ਹੈ ਨਾ ਇਸ ਨੂੰ ਬੈਨ ਕੀਤਾ ਜਾਵੇ ਇਹ ਤਾਂ ਅੱਜ ਸਾਡੇ ਬੱਚੇ ਨਾਲ ਹੋਇਆ ਸੀ ਨਹੀਂ ਚਾਹੁੰਦੇ ਕਿਸੇ ਹੋਰ ਬੱਚੇ ਦੇ ਨਾਲ ਐਵੇਂ ਹੋਵੇ ਅਸੀਂ ਅੱਜ ਇਸ ਦਰਦ ਨੂੰ ਮਹਿਸੂਸ ਕਰ ਰਹੇ ਵੀ ਜਿਹੜੇ ਪੰਛੀ ਵੀ ਉੱਪਰ ਉੱਡਦੇ ਨੇ ਉਹ ਜਦ ਵਿੱਚ ਗਿਰਦੇ ਨੇ نیچے ਤਾਂ ਆਪਾਂ ਸ਼ਾਇਦ ਕਹਿ ਦਿੰਨੇ ਕੋਈ ਨਾ ਪੰਛੀ ਹੈ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਪੰਜਾਬ ਲਾਈਵ 18 ਨਿਊਜ਼ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੰਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ ਖੰਨਾ ਤੇ ਚైనਾ ਡੋਰ ਦਾ ਕਹਿਰ 4 ਸਾਲ ਦਾ ਬੱਚਾ ਹੋਇਆ ਸ਼ਿਕਾਰ ਖੰਨਾ ਤੇ ਚైనਾ ਡੋਰ ਦਾ ਕਹਿਰ ਦੇਖਣ ਨੂੰ ਮਿਲਿਆ ਜਿਹਦਾ ਸ਼ਿਕਾਰ ਇੱਕ 4 ਸਾਲ ਦਾ ਬੱਚਾ ਹੋਇਆ ਖੰਨਾ ਦੇ ਮਾਤਾ ਰਾਣੀ ਮਹੱਲਾ ਚ ਰਹਿਣ ਵਾਲੇ ਇੱਕ 4 ਸਾਲ ਦਾ ਛੋਟਾ ਬੱਚਾ ਜੋ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਦੇ ਬਾਹਰ ਗਲੀ ਵਿੱਚ ਸਾਈਕਲ ਚਲਾ ਰਿਹਾ ਸੀ ਉੱਥੇ ਹੀ ਇੱਕ ਕੱਟੀ ਹੋਈ ਪਤੰਗ ਨੂੰ ਫੜਨ ਦੇ ਚੱਕਰ ਹੀ ਡੋਰ ਨੂੰ ਭੱਜ ਰਹੇ ਭੱਜ ਕੇ ਫੜ ਰਹੇ ਬੱਚਿਆਂ ਦੇ ਹੱਥ ਵਿੱਚ ਫੜੀ ਪਲਾਸਟਿਕ ਦੀ ਡੋਰ ਬੱਚੇ ਦੇ ਗਲੇ ਨੂੰ ਕੱਟਦੀ ਹੋਈ ਗਰਦਨ ਦੀ ਹੱਡੀਆਂ ਤੱਕ ਪਹੁੰਚ ਗਈ ਜਿਸ ਨੂੰ ਤੁਰੰਤ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਦੁਆਰਾ ਉਸ ਦੇ ਗਲੇ ਦਾ ਇਲਾਜ ਕਰਕੇ ਟਾਂਕੇ ਲਗਾਏ ਗਏ ਦੱਸ ਦਿਆ ਕਿ ਖੰਨਾ ਚ ਰਹਿਣ ਵਾਲਾ ਇੱਕ 4 ਸਾਲ ਦਾ ਬੱਚਾ ਗਲੀ ਚ ਰੋਜ਼ਾਨਾ ਇਸ ਤਰ੍ਹਾਂ ਸਾਈਕਲ ਚਲਾ ਰਿਹਾ ਸੀ ਇਸ ਦੌਰਾਨ ਕੁਝ ਬੱਚੇ ਗਲੀ 'ਚ ਪਲਾਸਟਿਕ ਡੋਰ ਨਾਲ ਪਤੰਗਾ ਫੜ ਰਹੇ ਸਨ ਅਚਾਨਕ ਸਾਈਕਲ ਸਵਾਰ ਬੱਚੇ ਦੇ ਗਲ 'ਚ ਡੋਰ ਫਸ ਗਈ ਤੇ ਗਲਾ ਚੀਰਦੀ ਹੋਈ ਹੱਡੀਆਂ ਤੱਕ ਪਹੁੰਚ ਗਈ ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਇਸ ਬੰਨੀ ਮਾਤਾ ਰਾਣੀ ਮੱhalla ਖੰਨਾ ਦੇ ਰਹਿਣ ਵਾਲੇ ਦੀਪਕ ਮੈਤਾ ਨੇ ਦੱਸਿਆ ਕਿ ਉਸ ਦਾ ਬੇਟਾ 4 ਸਾਲ ਦਾ ਹੈ ਉਹ ਗਲੀ 'ਚ ਸਾਈਕਲ ਚਲਾ ਰਿਹਾ ਸੀ ਇਸ ਦੌਰਾਨ ਪਤੰਗ ਉੱਪਰਣ ਵਾਲੇ ਕੁਝ ਬੱਚੇ ਗਲੀ 'ਚ ਘੁੰਮ ਰਹੇ ਸਨ ਜਿਨ੍ਹਾਂ ਵੱਲੋਂ ਲੁੱਟੀ ਹੋਈ ਡੋਰ ਬੱਚੇ ਦੇ ਗਲੇ 'ਚ ਫਸ ਗਈ ਤੇ ਗਲਾ ਕੱਟਦੀ ਹੋਈ ਹੱਡੀਆਂ ਤੱਕ ਪਹੁੰਚ ਗਈ ਜਿਵੇਂ ਹੀ ਬੱਚੇ ਦੇ ਪਰਿਵਾਰ ਨੂੰ ਪਤਾ ਲੱਗਿਆ ਉਸ ਬੱਚੇ ਨੂੰ ਤੁਰੰਤ ਖੰਨਾ ਦੇ ਇੱਕ ਨਿੱਜੀ ਹਸਪਤਾਲ ਲੈ ਗਏ ਜਿੱਥੇ ਐਮਰਜੈਂਸੀ ਚ ਡਾਕਟਰਾਂ ਨੇ ਟਾਂਕੇ ਲਗਾਏ ਦੀਪਕ ਦਾ ਕਹਨ ਹੈ ਕਿ ਭਗਵਾਨ ਦਾ ਸ਼ੁਕਰ ਹੈ ਕਿ ਬੱਚੇ ਦੀ ਜਾਨ ਬਚ ਗਈ ਸਰ ਕੀ ਨਾਮ ਹੈ ਤੁਹਾਡਾ ਮੈਂ ਨਾਮ ਹੈ ਦੀਪਕ ਮਹਿਤਾ ਜੀ ਜਿੱਥੇ ਵਿੱਚ ਕੀ ਘਟਨਾ ਵਾਪਰੀ ਹੈ ਬੱਚੇ ਦੀ ਮੇਰਾ ਬੱਚਾ ਜੀ ਗਲੀ ਚ ਨਾ ਸਾਈਕਲ ਚਲਾ ਰਿਹਾ ਸੀਗਾ ਤੇ ਦੋ ਤਿੰਨ ਬੱਚੇ ਆਏ ਕਦੇ ਅੰਕਲ ਪਤੰਗ ਘਿਰ ਗਿਆ ਕੋਠੇ ਤੇ ਮੈਂ ਕਿਹਾ ਲੈ ਲਓ ਪੁੱਤ ਮੈਂ ਕੀ ਕਰਨਾ ਮੈਂ ਤਾਂ ਬਣਾਉਂਦਾ ਨਹੀਂ ਪਤੰਗ ਉਹ ਪਤੰਗ ਲੈ ਕੇ ਨਿਕਲ ਗਏ ਤੇ ਮੈਂ ਬਾਹਰ ਆ ਕੇ ਦੇਖਿਆ ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ ਜਾਂ ਦੇਖਿਆ ਤੇ ਕੱਟ ਲੱਗ ਗਿਆ ਮੈਂ ਡਫਾ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਤੇ ਜਦ ਮੈਂ ਸਟੀਚਸ ਲਵਾ ਕੇ ਬੱਚੇ ਦੇ ਵਾਪਸ ਆਇਆ ਤਾਂ ਮੇਰੇ ਗਵੰਡੀ ਨੇ ਮੈਨੂੰ ਦੱਸਿਆ ਕਿ ਬੱਚੇ ਨਾ ਗਾਡੀਆਂ ਲਈ ਫਿਰਦੇ ਸੀਗੇ ਜਦ ਦੇਖਿਆ ਕਿ ਉਹ ਡੋਰ ਸੀਗੀ ਪਲਾਸਟਿਕ ਦੀ ਮੈਂ ਬੱਚਿਆਂ ਦੇ ਘਰੇ ਚਲਾ ਗਿਆ ਜਿਹੜੇ ਬੱਚੇ ਸੀਗੇ ਮੈਂ ਕਿਹਾ ਪੁੱਤ ਤੁਸੀਂ ਪਟਾਕੇ ਲੈ ਕੇ ਗਏ ਸੀ ਕਹਿੰਦੇ ਹਾਂਜੀ ਉੱਥੇ ਥੋੜੇ ਨਾ ਲੜਕੇ ਦੇ ਬੇਡੇ ਦੇ ਕੀ ਟੱਕ ਲੱਗ ਗਿਆ ਸੀ ਗਲੇ ਤੇ ਮੈਂ ਕਿਹਾ ਪੁੱਤ ਦੱਸ ਕੇ ਤਾਂ ਜਾਣਾ ਸੀਗਾ ਤੁਸੀਂ ਦੱਸ ਕੇ ਵੀ ਨਹੀਂ ਗਏ ਭੱਜ ਗਏ ਕਹਿੰਦੇ ਸਾਨੂੰ ਅੰਕ ਲੱਗਿਆ ਕਿ ਨਾ ਕੋਈ ਡੋਰ ਅਕੀ ਖਿੱਚ ਰਿਹਾ ਤੇ ਉਹ ਉਹਨੇ 3-4 ਵਾਰ ਖਿੱਚ ਤੀ ਉਹ ਚ ਉਹਦੇ ਤੇ ਕਰਕੇ ਬੱਚੇ ਦੇ ਗਲੇ ਤੇ ਕੱਟ ਪੈ ਗਿਆ ਤੇ ਡਾਕਟਰ ਨੂੰ ਅਸੀਂ ਪੁੱਛਿਆ ਕਿ ਕੋਈ ਘਬਰਾਨ ਦੀ ਲੋੜ ਗੱਲ ਤਾਂ ਨਹੀਂ ਕਹਿੰਦੇ ਕਿ ਤੁਸੀਂ ਇਹ ਲੱਗ ਚਲੋ ਕਿ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ ਨਹੀਂ ਤਾਂ ਕੋਈ ਘਟਨਾ ਹੋ ਸਕਦੀ ਸੀਗੀ ਇਹ ਬਿਲਕੁਲ 19ਵੀਂ ਦਾ ਫਰਕ ਰਹਿ ਗਿਆ ਸੀਗਾ ਨਾੜਾ ਤੱਕ ਦਾ ਇਹ ਬੱਚਾ ਖੇਡ ਰਿਹਾ ਸੀ ਬੱਚਾ ਨੋਰਮਲ ਸਾਈਕਲ ਚਲਾ ਰਿਹਾ ਸੀਗਾ ਗਲੀ 'ਚ ਜੀ ਇਹਨੂੰ ਤਾਂ ਸ਼ੌਂਕ ਵੀ ਨਹੀਂ ਹੈ ਨਾ ਪਤੰਗ ਦਾ ਨਾ ਪਟਾਕੇ ਦਾ ਕੋਈ ਸ਼ੌਂਕ ਨਹੀਂ ਹੈ ਇਹਨੂੰ ਤੇ ਕਿੰਨੇ ਸਾਲ ਦਾ ਬੱਚਾ ਜੀ ਬੱਚਾ 4 ਸਾਲ ਦਾ ਹੈ ਜੀ ਸਾਡਾ ਜੀ ਕਿਹੜੀ ਕਲਾਸ ਪੜ੍ਹਦਾ ਹੈ ਹਲੇ ਪਲੇਵੇ 'ਚ ਹੈ ਜੀ ਪਲੇਵੇਸ ਸਕੂਲ ਜੀ ਹੁੰਦਾ ਨਰਸਰੀ 'ਚ ਹੈ ਚਾਈਨਾ ਡੋਰ ਸੀਗੀ ਜਿਹੜਾ ਉਹ ਹਾਂਜੀ ਚਾਈਨਾ ਡੋਰ ਸੀਗੀ ਜੀ ਇਹ ਜੀ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਜਿੱਦਾਂ ਕਿ ਮਤਲਬ ਸਰਕਾਰ ਵੱਲੋਂ ਜੇ ਕਹ ਲਈ ਇੱਕ ਤਰ੍ਹਾਂ ਨਾਲ ਬੈਨ ਹੈ ਜਿਹੜਾ ਫਿਰ ਵੀ ਵਿਕਰੀ ਹੈ ਤੇ ਇੱਕ ਬਚਾਅ ਹੋਵੇ ਤੁਹਾਡੇ ਬੱਚੇ ਹਾਲੇ ਤਾਂ ਅਸੀਂ ਦੇਖਿਆ ਇਸ ਚੀਜ਼ ਤੋਂ ਮਨਣਾ ਕਿ ਸੀਜ਼ਨ ਵੀ ਨਹੀਂਗਾ ਪਤੰਗਾ ਦਾ ਕਿ ਡੋਰ ਆ ਕਿੱਥੋਂ ਗਈ ਕਿ ਨਾਲੇ ਇਸ ਤੇ ਬੈਨ ਵੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਕੋਈ ਘਟਨਾ ਘਟਣ ਤੋਂ ਪਹਿਲਾਂ ਪਹਿਲਾਂ ਇਸ ਤੇ ਕੋਈ ਨਾ ਕੋਈ ਸਖਤ ਕਾਰਵਾਈ ਕੀਤੀ ਜਾਵੇ ਕਿ ਸ਼ਹਿਰ ਦੇ ਵਿੱਚ ਡੋਰ ਵਿਕੇ ਨਾ ਕਿ ਜਿਹਨਾਂ ਕੋਲ ਵੀ ਹੈਗੀ ਹੈ ਉਹਨਾਂ ਤੇ ਸਖਤ ਸੱਤ ਐਕਸ਼ਨ ਲੱਤਾ ਜਾਵੇ ਤੁਰੰਤ ਸਜਾ ਦਿੱਤੀ ਜਾਵੇ ਕੀ ਨਾਮ ਹੈ ਜੀ ਤੁਹਾਡਾ ਮੇਰਾ ਰੁਪਾਲੀ ਰੁਪਾਲੀ ਜੀ ਬੱਚੇ ਦੇ ਜਿਹੜੇ ਕੱਟ ਲੰਗਿਆ ਹੈ ਦਰਪੰਤੀ ਕੀ ਕਹਿਣਾ ਹੈ ਮੈਂ ਤਾਂ ਬਸ ਇਹ ਮੰਗ ਕਰਦੀ ਆਂ ਵੀ ਜਿਹੜੀ ਚਾਈਨਾ ਡੋਰ ਹੈ ਨਾ ਇਸ ਨੂੰ ਬੈਨ ਕੀਤਾ ਜਾਵੇ ਇਹ ਤਾਂ ਅੱਜ ਸਾਡੇ ਬੱਚੇ ਨਾਲ ਹੋਇਆ ਸੀ ਨਹੀਂ ਚਾਹੁੰਦੇ ਕਿਸੇ ਹੋਰ ਬੱਚੇ ਦੇ ਨਾਲ ਐਵੇਂ ਹੋਵੇ ਅਸੀਂ ਅੱਜ ਇਸ ਦਰਦ ਨੂੰ ਮਹਿਸੂਸ ਕਰ ਰਹੇ ਹਾਂ ਵੀ ਜਿਹੜੇ ਪੰਛੀ ਵੀ ਉੱਪਰ ਉੱਡਦੇ ਨੇ ਉਹ ਜਿਹਦੇ ਵਿੱਚ ਗਿਰਦੇ ਨੇ نیچے ਤਾਂ ਆਪਾਂ ਸ਼ਾਇਦ ਕਹਿ ਦਿੰਨੇ ਕੋਈ ਨਾ ਪੰਛੀ ਹੈ ਹਨਾ ਪਰ ਅੱਜ ਜੇ ਸਾਡੇ ਬੱਚੇ ਨਾਲ ਹੋਇਆ ਸਾਨੂੰ ਪਤਾ ਹੈ ਸਾਡੇ ਬੱਚੇ ਨੂੰ ਇਸ ਚੀਜ਼ ਦਾ ਸ਼ੌਂਕ ਵੀ ਨਹੀਂ ਨਾ ਉਹਨੂੰ ਪਤਾ ਹੈ ਬਟ ਫੇਰ ਵੀ ਉਸ ਉਸ ਬੱਚੇ ਦੇ ਇਹ ਨਾ ਬੜਾ ਹੋ ਗਿਆ ਇਹ ਉਹਨੇ ਨੁਕਸਾਨ ਇੰਨਾ ਚੱਲ ਰਿਹਾ ਹੈ ਬੱਚਾ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਚਾਈਨਾ ਡੋਰ ਤੇ ਬੈਨ ਹੈਗਾ ਤਾਂ ਇਹਨੂੰ ਬਿਕਣਾ ਨਹੀਂ ਚਾਹੀਦਾ ਔਰ ਜਿਹੜੇ ਵੀ ਇਸ ਨੂੰ ਕਰ ਰਹੇ ਨੇ ਵੇਚ ਰਹੇ ਨੇ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਬੱਚਾ ਖੇਡ ਰਿਹਾ ਸੀਗਾ ਹਾਂਜੀ ਉਹ ਬੱਚਾ ਸੰਡੇ ਦਾ ਦਿਨ ਸੀ ਬੱਚਾ ਬਾਹਰ ਸਾਈਕਲ ਚਲਾ ਰਿਹਾ ਸੀ ਬੱਚਾ ਹਲੇ ਸਾਈਕਲ ਲੈ ਕੇ ਨਿਕਲਿਆ ਹੀ ਸੀ ਉਹ ਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਉਹ ਬੱਚਾ ਉੱਥੇ ਹੀ ਖੜ ਗਿਆ ਜਦੋਂ ਉਹਦੇ ਟੱਕ ਲੱਗਿਆ ਨਾ ਜਦੋਂ ਜਦ ਡੋਰ ਨਿਕਲੀ ਤਾਂ ਉਹ ਇੱਕਦਮ ਘਰ ਆ ਕੇ ਉਹਨੇ ਕਿਹਾ ਵੀ ਮੇਰੇ ਇੱਥੇ ਦਰਦ ਹੋ ਰਿਹਾ ਜਦ ਅਸੀਂ ਦੇਖਿਆ ਉਹਦੇ ਕੱਟ ਲੱਗਿਆ ਹੋਇਆ ਸੀ ਅਸੀਂ ਉਸੇ ਤਰ੍ਹਾਂ ਉਹਨੂੰ ਲੈ ਕੇ ਬਸ ਡਾਕਟਰ ਦੇ ਗਏ ਆ ਤੇ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਕਿ ਇਹਦੇ ਸਟਿਚਸ ਲੱਗਣਗੇ ਬੱਚੇ ਦੇ ਠੀਕ ਆ ਹੁਣ ਬੱਚਾ ਹਾਂਜੀ ਠੀਕ ਹੈ ਜੀ ਪਹਿਲਾਂ ਨਾਲੋਂ ਠੀਕ ਹੈ